24 ਸਾਲ ਦੀ ਜਵਾਨ ਕੁੜੀ ਨੂੰ ਜਦੋਂ ਕਿਸੇ ਮੁੰਡੇ ਦੇ ਨਾਲ ਪਿਆਰ ਹੋ ਗਿਆ ਤਾਂ ਉਹਨਾਂ ਦੋਵਾਂ ਨੇ ਹੀ ਇਹ ਸੋਚਿਆ ਕਿ ਹੁਣ ਅਸੀਂ ਵਿਆਹ ਕਰਵਾ ਲੈਂਦੇ ਹਾਂ। ਜੇਕਰ ਕੁੜੀ ਨੂੰ ਇਸ ਗੱਲ ਦਾ ਥੋੜ੍ਹਾ ਬਹੁਤਾ ਵੀ ਇਲਮ ਹੁੰਦਾ ਕਿ ਇਸ ਵਿਆਹ ਦੇ ਮਹਿਜ਼ 6 ਮਹੀਨੇ ਬਾਅਦ ਹੀ ਉਸ ਦੇ ਨਾਲ ਇਹ ਹਸ਼ਰ ਹੋ ਜਾਣਾ, ਤਾਂ ਉਹ ਕਦੇ ਵੀ ਇਹ ਕਦਮ ਨਾ ਚੁੱਕਦੀ। ਦਰਅਸਲ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਸ ਵਿਆਹ ਨੂੰ 6 ਮਹੀਨੇ ਵੀ ਪੂਰੇ ਨਹੀਂ ਹੋਏ, ਪਰ ਇਸ ਤੋਂ ਪਹਿਲਾਂ ਹੀ ਜਿਸ ਮੁੰਡੇ ਦੇ ਨਾਲ ਉਹ ਪਿਆਰ ਕਰਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ, ਪਿਆਰ ਦੀ ਖਾਤਰ ਜਿਸ ਨੇ ਆਪਣਾ ਘਰ-ਬਾਰ ਛੱਡ ਦਿੱਤਾ ਸੀ, ਉਸੇ ਮੁੰਡੇ ਅਤੇ ਉਸਦੇ ਪਰਿਵਾਰ ਨੇ ਇਸ ਕੁੜੀ ਦੀ ਜਾਨ ਲਈ। ਇੱਕ ਆਖਰੀ ਫੋਨ ਇਸ ਕੁੜੀ ਨੇ ਆਪਣੇ ਭਰਾ ਨੂੰ ਕੀਤਾ ਸੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਉਸ ਨੂੰ ਆ ਕੇ ਬਚਾ ਲਿਆ ਜਾਵੇ, ਨਹੀਂ ਤਾਂ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਖਤਮ ਕਰ ਦੇਵੇਗਾ। ਪਰ ਉਸ ਦਾ ਪੇਕਾ ਪਰਿਵਾਰ ਇਸ ਗੱਲ ਤੋਂ ਨਾਰਾਜ਼ ਸੀ ਕਿ ਕੁੜੀ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ, ਜਿਸ ਦੇ ਚਲਦੇ ਹੋਏ ਭਰਾ ਨੇ ਹੀ ਕਿਹਾ ਕਿ ਤੂੰ ਸਾਨੂੰ ਫੋਨ ਨਾ ਕਰ। ਨਹੀਂ ਪਤਾ ਸੀ ਕਿ ਹਾਲਾਤ ਬਦ ਤੋਂ ਬਦਤਰ ਹੋ ਜਾਣਗੇ ਅਤੇ ਇਹ ਭਰਾ ਦੀ ਭੈਣ ਦੇ ਨਾਲ ਆਖਰੀ ਗੱਲਬਾਤ ਹੋਵੇਗੀ। ਦਿਨ ਰਾਤ ਆਪਣੀ ਭੈਣ ਦੀ ਚਿੰਤਾ ਦੇ ਵਿੱਚ ਹੀ, ਆਪਣੀ ਧੀ ਦੀ ਚਿੰਤਾ ਦੇ ਵਿੱਚ ਹੀ ਇਹ ਪਰਿਵਾਰ ਸੀ, ਪਰ ਜੋ ਕਿ ਉਸਨੇ ਭੱਜ ਕੇ ਵਿਆਹ ਕਰਵਾਇਆ ਸੀ, ਇਸ ਦੇ ਚਲਦੇ ਇਹ ਪਰਿਵਾਰ ਉਸ ਤੋਂ ਨਾਰਾਜ਼ ਵੀ ਸੀ। ਪਰ ਹੁਣ ਜਦੋਂ ਕੁੜੀ ਦੀ ਮ੍ਰਿਤਕ ਦੇਹ ਦੇਖੀ ਤਾਂ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ ਅਤੇ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਖੁਲਾਸੇ ਵੀ ਕੀਤੇ ਗਏ ਨੇ। ਇਹ ਖਬਰ ਮਲੇਰਕੋਟਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 24 ਸਾਲ ਦੀ ਕੁੜੀ ਨੇ ਲਵ ਮੈਰਿਜ ਕਰਵਾਈ ਸੀ, ਘਰੋਂ ਭੱਜ ਕੇ ਵਿਆਹ ਕਰਵਾਇਆ ਸੀ, ਪਰ ਕੁਝ ਦਿਨਾਂ ਦੇ ਵਿੱਚ ਹੀ ਇਹ ਪਿਆਰ ਨਫ਼ਰਤ ਦੇ ਵਿੱਚ ਬਦਲ ਗਿਆ ਅਤੇ ਮੁੰਡੇ ਨੇ ਕੁੜੀ ਨੂੰ ਖਤਮ ਕਰ ਦਿੱਤਾ। ਇਹ ਸਾਰੇ ਦੋਸ਼ਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ। ਫਿਲਹਾਲ ਮੁੱਢਲੀ ਜਾਂਚ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਪਰਿਵਾਰ ਨੇ ਕੀ ਕੁਝ ਦੱਸਿਆ, ਆਓ ਜਾਣਦੇ ਹਾਂ।
ਫਰਵਰੀ ਨੂੰ ਸਾਡੇ ਕੋਲ ਇੱਕ ਇਤਲਾਹ ਆਈ ਸੀ ਕਿ ਇੱਕ ਲੜਕੀ, ਜਿਸ ਦਾ ਨਾਮ ਸ਼ਾਹੀਨ ਹੈ, ਜਿਹੜੀ ਕਿ ਆਹਿਦ ਨਾਂ ਦੇ ਬੰਦੇ ਨਾਲ ਡੂਮਾ ਵਾਲੀ ਗਲੀ ਨੇੜੇ ਸੱਟਾ ਚੌਂਕ ਮਲੇਰਕੋਟਲਾ 'ਚ ਵਿਆਹੀ ਹੋਈ, ਜਿਹਨੇ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਾਇਆ ਸੀ, ਉਹਦੀ 27 ਤਰੀਕ ਨੂੰ ਮੌਤ ਹੋ ਗਈ, ਜਿਸ ਦੇ ਸੰਬੰਧ ਵਿੱਚ 28 ਤਰੀਕ ਨੂੰ ਸਾਡੇ ਪੁਲਿਸ ਸਟੇਸ਼ਨ ਸਿਟੀ 2 ਮਲੇਰਕੋਟਲਾ ਵੱਲੋਂ ਉਸ ਲੜਕੀ ਦਾ ਪੋਸਟਮਾਰਟਮ ਉਹਦੇ ਭਰਾ ਸਰਫਰਾਜ਼ ਦੇ ਬਿਆਨਾਂ ਤੇ ਅਸੀਂ ਕਾਰਵਾਈ ਕਰਕੇ ਉਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਕਰਾ ਕੇ ਉਹਦਾ ਜਿਹੜਾ ਰਿਪੋਰਟ ਹੈ, ਉਹ ਹਜੇ ਆਉਣੀ ਬਾਕੀ ਹੈ। ਪੋਸਟਮਾਰਟਮ ਰਿਪੋਰਟ ਤੇ ਜੋ ਰਿਪੋਰਟ ਆਉਂਦੀ ਹੈ, ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈ ਅਸੀਂ ਅਮਲ ਚ ਲਿਆਵਾਂਗੇ। ਜਿੱਥੇ ਤੱਕ ਸਵਾਲ ਹੈ, ਤੁਸੀਂ ਦੱਸਿਆ ਕਿ ਉਹਨਾਂ ਦੇ ਜਿਹੜਾ ਘਰਦਿਆਂ ਨੇ ਜੋ ਵੀ ਇਲਜ਼ਾਮ ਲਗਾਏ ਨੇ, ਅਸੀਂ ਉਹ ਸਾਰੇ ਸਾਡੇ ਧਿਆਨ 'ਚ ਹੈ। ਅਸੀਂ ਬਕਾਇਦਾ ਉਹਦੀ ਮੌਤ ਨੂੰ ਜਿਹੜੇ ਹਾਲਾਤਾਂ 'ਚ ਉਹਦੀ ਮੌਤ ਹੋਈ ਆ, ਉਹਦੇ ਮੱਦੇਨਜ਼ਰ ਹੀ ਜਿਹੜਾ ਉਹਦਾ ਪੋਸਟਮਾਰਟਮ ਅਸੀਂ ਕਰਾਇਆ ਤਾਂ ਕਿ ਕਿਸੇ ਵੀ ਚੀਜ਼ ਦਾ ਜਿਹੜਾ ਸ਼ੱਕ ਸ਼ੁਬਾ ਨਾ ਰਹਿ ਜਾਵੇ। ਜੋ ਵੀ ਹਾਲਾਤ ਡਾਕਟਰੀ ਰਿਪੋਰਟ ਚ ਆਉਣਗੇ, ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈ ਅਮਲ ਵਿੱਚ ਲਿਆਂਦੀ ਜਾਊ।
ਸਰ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ?
ਹੁਣ ਅਸੀਂ ਜਿਹੜੀ ਉਹਦੇ ਲੜਕੀ ਦੇ ਭਰਾ ਦੇ ਬਿਆਨ ਤੇ, ਜਿਹਨੇ ਉਹਦੇ ਸ਼ੱਕ ਜ਼ਾਹਰ ਕੀਤਾ ਵੀ ਉਹਦੀ ਜਿਹੜੀ ਸਿਸਟਰ ਦੀ ਜਿਹੜੀ ਮੌਤ ਹੈ ਉਹਦੇ ਸਹੁਰਿਆਂ ਵੱਲੋਂ ਕੀਤੀ ਗਈ ਹੈ, ਅਸੀਂ ਉਹਦੇ ਭਰਾ ਦੇ ਬਿਆਨ ਤੇ 174 ਦੀ ਕਾਰਵਾਈ ਜਿਹੜੀ ਕੀਤੀ ਹੈ, ਜਿਹਦੇ 'ਚ ਡਾਕਟਰਾਂ ਨੇ ਪੋਸਟਮਾਰਟਮ ਕਰਕੇ ਜਿਹੜੀ ਉਹਦੀ ਸਾਰੀ ਜਿਹੜੀ ਰਿਪੋਰਟ ਲੈਣ ਵਾਸਤੇ ਜਿਹੜਾ ਉਹਦਾ ਵਿਸਰਾ ਉਹ ਜਿਹੜਾ ਮੈਡੀਕਲ ਰਿਪੋਰਟ ਵਾਸਤੇ ਭੇਜਿਆ ਹੈ। ਉਹਦੀ ਰਿਪੋਰਟ ਆਉਣ ਤੇ ਜੈਸੀ ਸੂਰਤ ਹੋਗੀ, ਅਸੀਂ ਉਹ ਕਾਰਵਾਈ ਅਮਲ 'ਚ ਲਿਆਵਾਂਗੇ।